ਅਜੇ ਸਿੰਘ ਦੀ ਸ਼ਹਾਦਤ ਬਾਰੇ ਕੀ ਕਹਿਣਾ ਚਾਹੋਗੇ?
ਪਿੰਡ Ramgarh Sardara ਵਿਖੇ ਪਿਛਲੇ ਦਿਨੀ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ। ਔਰ ਉਹ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ। ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸੰਬੰਧ 'ਚ ਜੋ ਸਾਡੀ Aam Admy Party ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਮੈਂ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ ਇੱਕ ਕਰੋੜ ਰੁਪਈਆ ਅਸੀਂ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਵਾਂਗੇ। ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ। ਸੋ ਦੇਖ ਲਓ ਤੁਸੀਂ, ਛੋਟਾ ਜਿਹਾ ਘਰ ਹੈ, ਛੇ ਭੈਣਾਂ ਦਾ ਭਾਈ ਹੈ, ਕਬੀਲਦਾਰੀ ਬਹੁਤ ਵੱਡੀ ਹੈ। ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ ਬੀ ਏ ਟੂ 'ਚ ਹੈ, ਨੌਕਰੀ ਅਸੀਂ ਰਿਜ਼ਰਵ ਕਰ ਲਈ ਹੈ ਉਹਦੇ ਵਾਸਤੇ, ਤੇ ਬੀ ਏ ਕਰ ਲੂਗੀ ਜਦੋਂ, ਉਦੋਂ ਜਾਂ ਵਧੀਆ ਨੌਕਰੀ ਮਿਲ ਜੂਗੀ, ਔਰ ਉਹਦੀ ਪੜ੍ਹਾਈ ਦਾ ਵੀ ਜਿਹੜਾ ਉਹ ਖਰਚਾ ਜਿਹੜਾ ਸਰਕਾਰ ਕਰੂਗੀ। ਤੇ ਖੈਰ ਫਿਰ ਕਹਿੰਦੇ ਆ ਕਿ ਸ਼ਹੀਦ ਅਮਰ ਹੁੰਦੇ ਨੇ, ਮੁੱਲ ਨਹੀਂ ਹੁੰਦਾ ਕੋਈ, ਪਰ ਮਾਂ ਵਾਸਤੇ ਪੁੱਤ ਹੁੰਦਾ ਹੈ ਨਾ, ਉਹ ਅੱਖ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਪਰ ਇਹ ਹੈ ਕਿ ਸਾਡੇ ਮੈਨੂੰ ਇੱਕ ਗੱਲ ਦੀ ਹੋਰ ਵੀ ਮੈਂ ਤੁਹਾਨੂੰ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੀ ਪਹਿਲਾਂ ਅਗਨੀਵੀਰ ਸ਼ਹੀਦ ਹੋਇਆ ਸੀ ਮੌੜ ਮੰਡੀ ਕੋਲ ਪਿੰਡ, ਕੋਈ ਉਹਦਾ ਮਾਨ ਸਨਮਾਨ ਨਹੀਂ ਹੋਇਆ। ਜੋ ਸ਼ਹਾਦਤ ਤੋਂ ਬਾਅਦ ਸੰਸਕਾਰ ਤੇ ਗਾਰਡ ਆਫ ਆਨਰ ਦਿੱਤਾ ਜਾਂਦਾ ਹੈ, ਸਲਾਮੀ ਦਿੱਤੀ ਜਾਂਦੀ ਹੈ, ਸਲੂਟ ਦਿੱਤੇ ਜਾਂਦੇ ਨੇ, ਉਹ ਨਹੀਂ ਦਿੱਤੇ ਗਏ। ਤਾਂ ਅਸੀਂ ਇਹਦਾ ਸਖਤ ਇਤਰਾਜ਼ ਕੇਂਦਰ ਸਰਕਾਰ ਕੋਲੇ ਕੀਤਾ ਸੀਗਾ ਕਿ ਦੇਖੋ ਪਿਤਾ ਜਿਹੜਾ ਹੈ ਉਹ ਅੰਮ੍ਰਿਤਪਾਲ ਮੁੰਡੇ ਦਾ ਨਾਮ ਸੀ, ਉਹ ਕਹਿੰਦਾ ਵੀ ਮੈਨੂੰ ਕੀ ਪਤਾ ਕਿ ਅਗਨੀਵੀਰ ਕੀ ਹੁੰਦਾ, ਮੈਂ ਤਾਂ ਉਹਦਾ ਪੁੱਤ ਫੌਜ 'ਚ ਭੇਜਿਆ ਸੀ। ਸੋ ਸ਼ਹਾਦਤ 'ਚ ਕੋਈ ਕੈਟਾਗਰੀ ਨਹੀਂ ਹੋਣੀ ਚਾਹੀਦੀ ਕਿ ਆਹ ਆਹ ਵੱਡਾ ਸ਼ਹੀਦ ਆ, ਛੋਟਾ ਸ਼ਹੀਦ ਤਾਂ ਸ਼ਹੀਦ। ਸੋ ਇਸ ਵਾਰ ਅਸੀਂ ਗੱਲ ਕੀਤੀ ਤਾਂ ਫਿਰ ਬਣਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ। ਧੰਨਵਾਦ ਕਰਦੇ ਹਾਂ ਫੌਜ ਦਾ ਇਸ ਗੱਲ ਲਈ, ਔਰ ਫੌਜ ਨਾਲ ਅਸੀਂ ਇਨ ਟੱਚ ਵੀ ਹਾਂ। ਫੌਜ ਵੀ ਡੇਢ ਕਰੋੜ ਰੁਪਈਆ ਫੌਜ ਵੱਲੋਂ ਵੀ ਆਊਗਾ, ਤੇ ਨਾਲ ਜੋ ਵੀ ਅਸੀਂ ਆਪਸ 'ਚ ਪ੍ਰਸ਼ਾਸਨ ਤੇ ਫੌਜ ਆਪਸ ਦੇ ਵਿੱਚ ਸੰਪਰਕ 'ਚ ਰਹਿਣਗੇ, ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਆਊਗੀ। ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ, ਹਾਂਜੀ, ਪਰਿਵਾਰ ਵੱਲੋਂ ਬੁੱਤ ਲਾਉਣ ਦੀ ਮੰਗ ਹੈ।
ਸਟੈਚੂ ਵਗੈਰਾ ਵੀ ਬਣਾਇਆ ਜਾਊਗਾ ਸਰ?
ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣਾ, ਉਹ ਵੀ ਲਾਵਾਂਗੇ।
ਇੱਕ ਹਸਪੀਟਲ ਦੀ ਵੀ ਮੰਗ ਰੱਖੀ ਹੈ ਜੀ।
ਇੱਕ ਆਮ ਹਾਂਜੀ ਹੌਸ ਡਿਸਪੈਂਸਰੀ ਹੈਗੀ, ਉਹਨੂੰ ਅਪਗ੍ਰੇਡ ਕਰਕੇ ਵਧੀਆ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫ੍ਰੀ, ਸਾਰੀਆਂ ਨੱਬੇ ਬਾਨਵੇਂ ਕਿਸਮ ਦੀਆਂ ਦਵਾਈਆਂ ਫ੍ਰੀ, ਤੇ ਉਹ ਸ਼ਹੀਦ ਦੇ ਨਾਂ 'ਤੇ ਹੀ ਉਹ ਜਿਹੜਾ ਹੋਊਗਾ। ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਹਾਂ। ਸੋ ਪਰਿਵਾਰ ਨੂੰ ਦੇਖੋ, ਜੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ, ਉਹ ਰੁਲਣਗੇ, ਤਾਂ ਹੋਰ ਬੱਚਾ ਕੋਈ ਰਾਮਗੜ੍ਹ ਸਰਦਾਰਾਂ ਦਾ ਜਾਂ ਮਲੌਦ ਦਾ ਕੋਈ ਦੁਬਾਰਾ ਆਲੇ ਦੁਆਲੇ ਏਰੀਏ ਦਾ ਕੋਈ ਫੌਜ 'ਚ ਭਰਤੀ ਹੋਣ ਦਾ ਹੌਸਲਾ ਕਰ ਸਕੂਗਾ? ਉਹ ਕਹੂਗਾ ਯਾਰ ਪਰਿਵਾਰ ਰੁਲ ਗਿਆ ਉਹਨਾਂ ਦਾ, ਕੋਈ ਹੈ ਹੀ ਨਹੀਂ ਸੀ। ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ, ਪਰਿਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ, ਤਾਂ ਬਹੁਤ ਸਾਰੇ ਬੱਚੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਦੇਸ਼ ਵਾਸਤੇ ਅਸੀਂ ਜਾਣਾ ਚਾਹੁੰਦੇ ਫੌਜ 'ਚ।
ਸਰ, ਇੱਕ ਲੋਕ ਸਭਾ ਦੀ ਚੋਣਾਂ ਆ ਰਹੀਆਂ ਨੇ ਅੱਗੇ।
ਸੀਐਮ ਸਾਹਿਬ, ਅਗਨੀਵੀਰ ਭਰਤੀ ਨੂੰ ਲੈ ਕੇ ਕੀ ਕਹੋਗੇ? ਚਾਰ ਸਾਲਾਂ ਦੇ ਬਾਉਂਡੇਸ਼ਨ ਜਿਹੜੀ ਆ, ਬੜਾ ਰੋਸ਼ ਆ ਜੀ, ਨੌਜਵਾਨਾਂ ਦਾ ਮਨੋਬਲ ਡਿੱਗ ਰਿਹਾ ਜੀ।
ਹਾਂ ਦੇਖੋ ਦੇਖੋ ਮਤਲਬ ਜਦੋਂ ਸਾਡਾ ਪੰਜਾਬ ਜਿਹੜਾ, ਸਾਡਾ ਤਾਂ ਵਿਰਸਾ ਹੀ ਸ਼ਹੀਦੀਆਂ ਦਾ, ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ। ਵੀਹ ਵੀਹ ਸਾਲ ਸਾਤੋਂ ਨੌਕਰੀ ਕਰਾਓ, ਅਠਾਰਾਂ ਸਾਲ ਦੇ ਨੂੰ ਭਰਤੀ ਕਰੋ, ਚਲੋ ਚਾਲੀ ਸਾਲ ਦੇ ਨੇੜੇ ਤੇੜੇ ਆਮ ਤੌਰ 'ਤੇ ਰਿਟਾਇਰ ਕਰ ਦਿੰਦੇ। ਤਾਂ ਫਿਰ ਚਾਰ ਸਾਲਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ 'ਚੋਂ ਛੇ ਮਹੀਨੇ ਟ੍ਰੇਨਿੰਗ ਦੇ ਨੇ, ਠੀਕ ਹੈ ਜੀ, ਤਾਂ ਅਠਾਰਾਂ ਦਾ ਗਿਆ, ਘੱਟ ਤੋਂ ਘੱਟ ਅਠਾਰਾਂ ਦਾ ਗਿਆ, ਚਲੋ ਸਾਢੇ ਅਠਾਰਾਂ ਦਾ ਗਿਆ, ਉੱਨੀ ਸਾਲ ਦਾ ਹੋ ਕੇ ਤਾਂ ਟ੍ਰੇਨ ਆ ਗਿਆ, ਉਹ ਪਹੁੰਚ ਗਿਆ। ਬਾਈ ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ 'ਚ ਉਹ ਕੀ ਕਰੂਗਾ? ਬਾਈ ਸਾਲ ਦਾ ਆ ਕੇ ਰਿਟਾਇਰ ਫੌਜੀ ਬਣ ਜਾਊਗਾ ਬਾਈ ਸਾਲ ਦਾ। ਬਾਈ ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ ਆ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ, ਤੇ ਪੰਜਾਬ ਮੋਹਰੀ ਸੂਬਾ ਰਿਹਾ, ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ ਦੋ ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ ਦੋ ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜ੍ਹੂਗਾ? ਮਤਲਬ ਪਤਾ ਨਹੀਂ ਕਿੱਥੇ ਬਹਿ ਕੇ ਫੈਸਲੇ ਕਰ ਦਿੰਦੇ ਆ ਜੀ।
ਸੀਐਮ ਸਾਹਿਬ, ਇੱਕ ਹੋਰ ਰੋਸ਼ ਆ ਜੀ, ਇਸ ਤਰ੍ਹਾਂ ਦੀਆਂ ਸ਼ਹਾਦਤਾਂ ਸਾਡੇ ਇਲਾਕੇ 'ਚ ਹੋਰ ਵੀ ਹੋਈਆਂ ਨੇ। ਕੇਂਦਰ ਸਰਕਾਰ ਦਾ ਕੋਈ ਵੀ ਮੰਤਰੀ ਜਾਂ ਰਾਜ ਮੰਤਰੀ ਜਾਂ ਫਿਰ ਕੋਈ ਸੱਤਾਧਾਰੀ ਧਿਰ ਆ, ਉਹਦਾ ਕੋਈ ਵੱਡਾ ਲੀਡਰ ਸ਼ੋਕ ਤੱਕ ਜਤਾਉਣ ਨਹੀਂ ਆਉਂਦਾ ਜੀ।
ਅਸਲ 'ਚ ਕੀ ਹੈ ਨਾ ਜੀ, ਆਜ਼ਾਦੀ ਜਦੋਂ ਹੋਈ, ਨਾਨੇ ਨਾਨੀਆਂ ਤਾਂ ਦਾਦੇ ਦਾਦੀਆਂ ਤਾਂ ਆਪਣੇ ਮਰੇ ਨਾ। ਆਜ਼ਾਦੀ ਤਾਂ ਆਪਾਂ ਨੂੰ ਕਿੰਨੀ ਮਹਿੰਗੀ ਪਈ ਹੈ ਇਹ ਪਤਾ ਨਾ, ਦਸ ਲੱਖ ਬੰਦਾ ਮਰਿਆ, ਠੀਕ ਹੈ ਨਾ। ਤੇ ਸ਼ਹੀਦ ਆ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਹਰ ਪਿੰਡ, ਕੋਈ ਪਿੰਡ ਨਹੀਂ ਹੋਣਾ ਜਿੱਥੇ ਬੁੱਤ ਨਾ ਲੱਗਿਆ ਹੋਵੇ। ਮੈਂ ਉਹ ਮਲੌਦ ਉਤਰਿਆ, ਉਹ 'ਚ ਸਟੇਡੀਅਮ 'ਚ ਉੱਥੇ ਬੁੱਤ ਲੱਗਿਆ। ਸੋ ਕੁਰਬਾਨੀਆਂ ਦਾ ਮੁੱਲ ਅਸਲ 'ਚ ਸਾਨੂੰ ਪਤਾ ਹੈ ਤੇ ਸਾਨੂੰ ਤਾਂ ਸਰਬੰਸ ਜਿਨ੍ਹਾਂ ਨੇ ਵਾਰਿਆ ਸੀ ਉਹਨਾਂ ਦੇ ਵਾਰਿਸ ਹਾਂ ਜੀ, ਉਹ ਸਾਡੇ ਗੁਰੂ ਨੇ, ਠੀਕ ਹੈ ਨਾ। ਸੋ ਨਾ ਆਉਣਾ ਨਾ ਉਹਨਾਂ ਉਹਦੇ ਨਾਲ ਸ਼ਹੀਦ ਦੀ ਸ਼ਹਾਦਤ 'ਚ ਸਾਡੇ ਦਿਲਾਂ 'ਚ ਕੋਈ ਘਟਣੀ ਨਹੀਂ ਹੈਗੀ, ਪਰ ਹਾਂ ਇੰਨਾ ਕਹਿ ਕੇ ਉਹਨਾਂ ਦੀ ਇੱਜ਼ਤ ਵੱਧ ਜਾਂਦੀ ਜੇ ਜੇ ਆ ਕੇ ਅਫਸੋਸ ਕਰ ਲੈਂਦੇ। ਬਾਕੀ ਪਰਮਾਤਮਾ।
ਸੀਐਮ ਸਾਹਿਬ, ਇੱਕ ਹੋਰ ਉਪਰਾਲਾ ਕੀਤਾ, ਜਿਹੜੀ ਪੈਨਸ਼ਨ ਵਧਾਈ ਗਈ ਆ।
ਅੱਜ ਕੋਈ ਅੱਜ ਕੋਈ ਰਾਜਨੀਤੀ ਨਾਲ ਸੰਬੰਧਿਤ ਗੱਲ ਨਹੀਂ ਕਰਨੀ। ਅੱਜ ਸ਼ਹੀਦ ਅਜੇ ਦੀ ਸ਼ਹਾਦਤ ਨੂੰ ਨਤਮਸਤਕ ਹੋਣਾ ਆ, ਰਾਜਨੀਤੀ ਦੀਆਂ ਗੱਲਾਂ ਕਦੇ ਕਿਸੇ ਹੋਰ ਮੰਚ ਤੇ ਕਰ।
ਸੀਐਮ ਸਾਹਿਬ, ਇੱਕ ਇੱਕ ਸਕਿੰਟ ਜੀ। ਇੱਕ ਨੌਜਵਾਨਾਂ ਲਈ ਉਹ ਸੀਗਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਫਸਰਸ਼ਾਹੀ ਜਵਾਬਦੇਹ ਹੋਊਗੀ।
ਜੀ। ਹੋ
ਇੱਥੇ ਘੰਟਾ ਸ਼ਹੀਦ ਨੂੰ ਉਡੀਕਦੇ ਰਹੇ, ਸ਼ਹੀਦ ਦੀ ਡੈੱਡ ਬੋਡੀ ਉਡੀਕਦੀ ਰਹੀ ਅਫਸਰਾਂ ਨੂੰ। ਐਮਐਲਏ ਸਾਹਿਬ ਖੜੇ ਨੇ, ਇਹਨਾਂ ਦੀ ਸਟੇਟਮੈਂਟ।
ਇੱਕ ਮਿੰਟ, ਇੱਕ ਮਿੰਟ, ਸਵਾਲ ਪੁੱਛ ਰਹੇ ਹੋ ਜਾਂ ਬਹਿਸ ਕਰ ਰਹੇ ਹੋ?
ਸਵਾਲ ਹੀ ਕਰ ਰਹੇ ਹਾਂ ਜੀ। ਹਾਂਜੀ,
ਜਿਸ ਦਿਨ ਸ਼ਹਾਦਤ ਹੋਈ, ਮੈਂ ਸਭ ਤੋਂ ਪਹਿਲਾਂ ਮੈਂ ਗੋਆ ਸੀ ਉਸ ਵੇਲੇ, ਸਭ ਤੋਂ ਪਹਿਲਾਂ ਮੈਂ ਗੱਲ ਕੀਤੀ ਚਰਨਜੀਤ ਸਿੰਘ ਨਾਲ ਫੋਨ।
ਠੀਕ ਹੈ, ਠੀਕ ਹੈ ਜੀ,
ਮੈਂ ਕਿਹਾ ਜੀ ਮੈਨੂੰ ਇਹ ਦੱਸ ਦਿਓ ਕਿੰਨੇ ਵਜੇ ਡੈੱਡ ਬੋਡੀ ਆਉਣੀ ਹੈ, ਫੌਜ ਵੱਲੋਂ ਕਿੱਥੇ ਆਉਣੀ ਹੈ।
ਠੀਕ ਹੈ ਸਰ,
ਡੀਸੀ ਲੁਧਿਆਣਾ ਨਾਲ ਗੱਲ ਕੀਤੀ, ਐਸਐਸਪੀ ਡੀਜੀਪੀ ਨਾਲ ਗੱਲ ਕੀਤੀ। ਜੇ ਫੌਜ ਨੇ ਅਗਨੀਵੀਰ ਦੀ ਜਿਹੜੀ ਕੈਟਾਗਰੀ ਵਾਂਗੂ ਪਿਛਲੀ ਵਾਰ ਵਾਂਗੂ ਨਾ ਦਿੱਤਾ ਗਾਰਡ ਆਪਣਾ ਪੁਲਿਸ, ਪੰਜਾਬ ਪੁਲਿਸ ਵੱਲੋਂ ਦੇਣਾ ਹੈ, ਬਣਦਾ ਮਾਣ ਸਤਿਕਾਰ ਦੇਣਾ ਹੈ।
ਠੀਕ ਹੈ ਜੀ।
ਸੋ ਕਈ ਵਾਰੀ ਨਾ ਫੌਜ ਨਾਲ ਲਿੰਕ ਹੋ ਕੇ ਉੱਥੋਂ ਆਈ ਉੱਥੋਂ ਡੈੱਡ ਬੋਡੀ, ਕਈ ਵਾਰੀ ਕੋਈ ਇਸ ਤਰ੍ਹਾਂ ਦਾ ਕੋਈ ਟਾਈਮ ਲੱਗ ਜਾਂਦਾ। ਇਹਨੂੰ ਆਪਾਂ ਐ ਨਾ ਕਰੀਏ ਕਿ ਆਹ ਹੋ ਗਿਆ।
ਨਹੀਂ ਨਹੀਂ।
ਦੇਖੋ ਸਾਡੇ ਵੱਲੋਂ ਮਾਨ ਸਨਮਾਨ 'ਚ ਕੋਈ ਕਮੀ ਨਹੀਂ। ਮੇਰਾ ਕੋਈ ਇਹਦੇ ਨਾਲ ਕਿਹੜਾ ਕੋਈ ਮੇਰਾ ਅੱਜ ਮੈਂ ਇੱਥੇ ਆਇਆ ਤਾਂ ਮੇਰਾ ਮਾਨ ਸਨਮਾਨ ਹੀ ਵਧੂਗਾ ਜੀ, ਅਜੇ ਦਾ ਤਾਂ ਨਹੀਂ ਘਟਣ ਲੱਗਿਆ ਇਹਦੇ ਨਾਲ ਜੇ ਨਾ ਵੀ ਹੁੰਦਾ ਮੈਂ। ਸੋ ਇਸ ਕਰਕੇ ਬਣਦਾ ਮਾਨ ਸਤਿਕਾਰ ਆਉਣ ਵਾਲੇ ਦਿਨਾਂ 'ਚ ਵੀ ਹੋਊਗਾ। ਜੇ ਅਸੀਂ ਕਰਦਾ ਪਲੱਸ ਟੂ ਦੇ ਬੇਸ ਤੇ ਕੁੜੀ ਨੂੰ ਨੌਕਰੀ ਦੇ ਦੇਣੇ, ਅੱਜ ਨੌਕਰੀ ਛੋਟੀ ਮਿਲੂਗੀ। ਅਸੀਂ ਕਿਹਾ ਓਕੇ ਪੜ੍ਹਾਉਂਦੇ ਹਾਂ ਇਹਨੂੰ, ਇਹਦੀ ਬੀਏ ਜਦੋਂ ਹੋ ਗਈ ਗ੍ਰੈਜੂਏਸ਼ਨ ਦੇ ਆਧਾਰ ਤੇ ਨੌਕਰੀ ਵੱਡੀ ਮਿਲੂਗੀ। ਬਾਕੀ ਕੁੜੀਆਂ ਨੂੰ ਵੀ ਕਿਹਾ ਤੁਸੀਂ ਵੀ ਪੜ੍ਹੋ, ਨੌਕਰੀਆਂ ਮਿਲਣਗੀਆਂ। ਸੋ ਅਸੀਂ ਕਿਸੇ ਕੱਲ੍ਹ ਹੀ ਅਜੇ ਕੈਬਨਿਟ 'ਚ ਫੈਸਲਾ ਕੀਤਾ, ਸ਼ਹੀਦਾਂ ਦੀ ਜਿਹੜੀ ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ ਨੇ ਛੇ ਹਜ਼ਾਰ ਤੋਂ ਉਹਨਾਂ ਦੀ ਪੈਨਸ਼ਨ ਵਧਾ ਕੇ ਦਸ ਹਜ਼ਾਰ ਕਰਤੀ। ਸਾਡੀ ਨੀਅਤ 'ਚ ਕੋਈ ਖੋਟ ਨਹੀਂ। ਹਾਂ ਕੋਈ ਇੱਦਾਂ ਦਾ ਕਮਿਊਨੀਕੇਸ਼ਨ ਗੈਪ ਕੋਈ ਰਹਿ ਜਾਂਦਾ ਉਹ ਕੋਈ।
ਪਰ ਵਿਧਾਇਕ ਸਾਹਿਬ ਨੇ।
ਸਭ ਤੋਂ ਪਹਿਲਾਂ ਤਾਂ ਬੜੇ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਸਾਡਾ ਨੌਜਵਾਨ ਵੀਰ ਅਜੇ ਕੁਮਾਰ, ਜਿਹੜਾ ਕਿ ਸਾਡੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦਾ ਹੋਇਆ ਸ਼ਹਾਦਤ ਦਾ ਜਾਮ ਪੀ ਗਿਆ। ਜੋ ਉਹਨਾਂ ਦੀ ਕੁਰਬਾਨੀ ਹੈ, ਉਹ ਕੁਰਬਾਨੀ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਆ ਇਹ ਕੌਮ ਦਾ ਸਰਮਾਇਆ ਹੁੰਦੇ ਆ। ਔਰ ਜੇ ਅਸੀਂ ਅੱਜ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਜੇ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਤਾਂ ਅਸੀਂ ਸਿਰਫ ਤੇ ਸਿਰਫ ਇਹਨਾਂ ਸ਼ਹੀਦਾਂ ਕਰਕੇ ਹੀ ਹਾਂ। ਔਰ ਇਹਨਾਂ ਸ਼ਹੀਦਾਂ ਕਰਕੇ ਹੀ ਸਾਡਾ ਜਿਹੜਾ ਦੇਸ਼ ਹੈ ਇਹ ਆਜ਼ਾਦ ਹੈ। ਸੋ ਅੱਜ ਸਾਨੂੰ ਬੜੀ ਇਸ ਗੱਲ ਦੀ ਪਰਿਵਾਰ ਨੂੰ ਤਸੱਲੀ ਹੈ ਕਿ ਬੇਸ਼ੱਕ ਸਾਡਾ ਜਿਹੜਾ ਵੀਰ ਹੈ ਅਜੇ ਕੁਮਾਰ, ਉਹ ਵਾਪਸ ਤਾਂ ਨਹੀਂ ਮੁੜ ਸਕਦਾ, ਪਰ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਵੇਂ ਕਿ ਗਰੰਟੀ ਦਿੱਤੀ ਤੇ ਵਾਅਦਾ ਕੀਤਾ ਸੀ, ਉਸ ਵਾਅਦੇ ਦੇ ਅਨੁਸਾਰ ਤੁਰੰਤ ਦੋ ਤਿੰਨ ਦਿਨਾਂ ਦੇ ਵਿੱਚ ਹੀ ਤੁਸੀਂ ਦੇਖਿਆ ਕਿ ਸ਼ਨੀਵਾਰ ਨੂੰ ਅਸੀਂ ਕ੍ਰੀਮੇਸ਼ਨ ਕੀਤਾ ਤੇ ਅੱਜ ਘਰ ਆ ਕੇ ਆਪ ਖੁਦ ਇੱਕ ਕਰੋੜ ਰੁਪਈਏ ਦਾ ਜਿਹੜਾ ਪਰਿਵਾਰ ਨੂੰ ਸਹਾਇਤਾ ਰਾਸ਼ੀ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਭਗਵੰਤ ਸਿੰਘ ਮਾਨ ਜੀ ਆਪ ਦੇ ਕੇ ਗਏ। ਮੈਂ ਸਮਝਦਾ ਕਿ ਇਸ ਤੋਂ ਜ਼ਿਆਦਾ ਸ਼ਹੀਦਾਂ ਦਾ ਮਾਣ ਸਤਿਕਾਰ ਇਸ ਤੋਂ ਜ਼ਿਆਦਾ ਹੋਰ ਨਹੀਂ ਹੋ ਸਕਦਾ, ਕਿਉਂਕਿ ਨਹੀਂ ਤਾਂ ਹੁਣ ਤੱਕ ਜੋ ਵੀ ਹੁੰਦਾ ਆਇਆ ਤੁਸੀਂ ਦੇਖਿਆ ਹੀ ਹੈ ਕਿ ਧਰਨੇ ਲਾਉਣੇ ਪੈਂਦੇ ਆ ਆਪਣੀਆਂ ਮੰਗਾਂ ਮਨਾਉਣ ਲਈ, ਬਹੁਤ ਕੁਝ ਕਰਨਾ ਪੈਂਦਾ। ਤੁਸੀਂ ਵੀ ਉਸ ਦਿਨ ਸਵਾਲ ਪੁੱਛ ਰਹੇ ਸੀ ਕਿ ਕੀ ਧਰਨੇ ਤਾਂ ਨਹੀਂ ਲਾਉਣੇ ਪੈਣ, ਪਰ ਜੇ ਸਾਡੇ ਸ਼ਹੀਦ ਹੀ ਇਹਨਾਂ ਰਾਹਾਂ 'ਤੇ ਤੁਰ ਪਏ ਤੇ ਫਿਰ ਮੈਂ ਸਮਝਦਾ ਕਿ ਸਾਡਾ ਜਿਹੜਾ ਜਿਉਣਾ ਵਾ ਸਾਰਾ ਬੇਕਾਰ ਆ। ਸੋ ਅੱਜ ਪਰਿਵਾਰ ਦੇ ਨਾਲ ਸਾਡੇ ਮਾਨ ਸਾਹਿਬ ਦੁੱਖ ਵੀ ਸਾਂਝਾ ਕਰਕੇ ਗਏ ਆ, ਪਰਿਵਾਰ ਨੂੰ ਸਹਾਇਤਾ ਰਾਸ਼ੀ ਵੀ ਦੇ ਕੇ ਗਏ ਆ। ਪਰਿਵਾਰ ਦੀ ਇੱਕ ਹੋਰ ਮੰਗ ਸੀ ਕਿ ਜਿਹੜਾ ਸਾਡਾ ਸਕੂਲ ਆ ਉਹ ਸਕੂਲ ਸ਼ਹੀਦ ਅਜੇ ਕੁਮਾਰ ਦੇ ਨਾਮ 'ਤੇ ਰੱਖਿਆ ਜਾਵੇ ਤੇ ਉਹਦੀ ਨੋਟੀਫਿਕੇਸ਼ਨ ਦੀ ਕਾਪੀ, ਕਿ ਇਹ ਨਹੀਂ ਕਿ ਰੱਖਾਂਗੇ ਨਹੀਂ ਕੋਈ ਵੀ ਗੱਲ, ਰੱਖਤਾ। ਅੱਜ ਮਾਨ ਸਾਹਿਬ ਨੇ ਉਹਦੀ ਨੋਟੀਫਿਕੇਸ਼ਨ ਦੀ ਕਾਪੀ ਵੀ ਪਰਿਵਾਰ ਦੇ ਨਾਲ ਸਾਂਝੀ ਕਰਕੇ ਗਏ ਆ ਕਿ ਸ਼ਹੀਦ ਦੇ ਨਾਂ ਦੇ ਉੱਤੇ ਉਹਨਾਂ ਦਾ ਜਿਹੜਾ ਨਾਂ ਹੈਗਾ ਸਕੂਲ ਦਾ ਨਾਮ ਉਹ ਕਰ ਦਿੱਤਾ ਗਿਆ। ਤੋਂ ਇਸ ਤੋਂ ਇਲਾਵਾ ਪਰਿਵਾਰ ਦੀਆਂ ਜਿਹੜੀਆਂ ਵੀ ਹੋਰ ਮੰਗਾਂ ਨੇ ਉਹ ਸਾਰੀਆਂ ਮੰਗਾਂ ਮਾਨ ਸਾਹਿਬ ਨੇ ਬੜੀ ਖੁੱਲ੍ਹ ਦਿਲੀ ਨਾਲ ਮੰਗੀਆਂ, ਕਿਉਂਕਿ ਸ਼ਹੀਦ ਵਾਪਸ ਨਹੀਂ ਆ ਸਕਦਾ, ਪਰ ਜਿੰਨਾ ਕੁਛ ਅਸੀਂ ਕਰ ਸਕਦੇ ਹਾਂ ਉਹ ਕੀਤਾ। ਤੋ ਇਸ ਲਈ ਅਸੀਂ ਮਾਨ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੇ ਪਰਿਵਾਰ ਵੱਲੋਂ ਵੀ। ਔਰ ਅਸੀਂ ਕਿਉਂਕਿ ਜੇ ਅੱਜ ਇਹ ਮਾਣ ਸਨਮਾਨ ਮਿਲਿਆ ਤਾਂ ਬਾਕੀ ਦੇ ਜਿਹੜੇ ਸਾਡੇ ਨੌਜਵਾਨ ਜਿਹੜੇ ਫੌਜ 'ਚ ਭਰਤੀ ਹੋਣਾ ਚਾਹੁੰਦੇ ਆ ਉਹਨਾਂ ਲਈ ਵੀ ਇੱਕ ਇਹ ਚਾਨਣ ਮੁਨਾਰਾ ਬਣ ਕੇ ਕਿ ਅਸੀਂ ਆਪਣੇ ਦੇਸ਼ ਦੇ ਸਰਹੱਦਾਂ ਦੀ ਜੇ ਰਾਖੀ ਕਰਦੇ ਕਰਦੇ ਅਗਰ ਕੁਝ ਹੁੰਦਾ ਤਾਂ ਸਾਡੀ ਜਿਹੜੀ ਸਰਕਾਰ, ਸਾਡੀ ਆਪਣੀ ਸਰਕਾਰ ਜਿਹੜੀ ਸਾਨੂੰ ਆਪਣੇ ਪੁੱਤ ਮਾਂ ਸਮਝਦੀ ਆ, ਉਹ ਸਾਡੇ ਨਾਲ ਹਮੇਸ਼ਾ ਖੜੂ।
Thank you.
Sardar C M ਜੀ Bhagwant Singh Mann ji ਦਾ ਧੰਨਵਾਦ ਹਾਂ।
Bhagwant Singh Mann.
ਜੋ ਵੀ ਅਸੀਂ ਮੰਗਾਂ ਰੱਖੀਆਂ, ਉਹਨੇ ਸਾਡਾ ਦੁੱਖ ਸਾਂਝਾ ਵੰਡਾਇਆ ਅਤੇ ਜੋ ਵੀ ਕਿਹਾ ਉਹਨੇ ਸਾਡਾ ਮਾਨ ਸਨਮਾਨ ਕੀਤਾ। ਜੋ ਵੀ ਸਾਡੀ ਰਾਸ਼ੀ ਬਣਦੀ, ਜੋ ਵੀ ਸਾਡਾ ਹੱਕ ਸੀ, ਉਹਨਾਂ ਨੇ ਸਾਨੂੰ ਦਿੱਤਾ।
ਅੱਜ ਕਿੰਨੀ ਰਾਸ਼ੀ ਦਾ ਚੈੱਕ ਦੇ ਕੇ ਗਏ ਨੇ ਜੀ?
ਹਾਂਜੀ, ਉਹ ਸਾਡੀ ਝੋਲੀ 'ਚ ਇੱਕ ਕਰੋੜ ਰੁਪਏ ਦਾ ਪਾ।
ਇੱਕ ਕਰੋੜ ਰੁਪਏ ਦੇ।
ਹਾਂਜੀ।
ਠੀਕ।
ਬਾਪੂ ਜੀ, ਦੇਖੋ, ਪੁੱਤਰ ਤਾਂ ਤੁਹਾਡਾ ਵਾਪਸ ਨਹੀਂ ਆਉਣਾ, ਪਰ ਸਰਕਾਰ ਵੱਲੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ ਹਾਂਜੀ ਸਰਕਾਰ ਵਧੀਆ, ਤੁਸ਼ਟ ਆ ਜੀ, ਪੰਜਾਬ ਸਰਕਾਰ ਵੱਲੋਂ ਤੁਸ਼ਟ।
ਧੰਨਵਾਦ ਆ ਉਹਨਾਂ ਦਾ ਜੀ।
ਬਾਕੀ ਨੌਕਰੀ ਲਈ ਵੀ ਭਰੋਸਾ ਦੇ ਕੇ ਗਏ ਨੇ।
ਹਾਂਜੀ, ਨੌਕਰੀ ਭਰੋਸਾ, ਨੌਕਰੀ ਮਿਲੂਗੀ ਕਹਿੰਦੇ ਹਰ।
ਓਕੇ।
ਹਾਂਜੀ।
ਠੀਕ ਹੈ ਜੀ।